ਵਰਿੰਦਰ ਗੋਇਲ ਐਮਐਲਏ ਸਾਹਿਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਐਮਐਲਏ ਸਾਹਿਬ ਜਿੰਦਾਬਾਦ, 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 ਜਿੰਦਾਬਾਦ। ਵਰਿੰਦਰ ਗੋਇਲ ਐਮਐਲਏ
ਬਸ ਬੀਬੀ, ਅੱਗੇ ਹੋ ਜਾਓ।
ਸੇਵਕਾਂ ਨੂੰ ਉਹਨਾਂ ਦੇ ਨਾਲ ਉਹਨਾਂ ਦੇ ਨਾਲ ਆਏ ਨੇ, ਧੰਨਵਾਦ ਕੀਤਾ ਜਾਂਦਾ ਸਫਾਈ ਕਰਮਚਾਰੀ ਯੂਨੀਅਨ ਵੱਲੋਂ। ਲੈ ਲੈਣ, ਯਾਨੀ ਕਿ ਸਾਰਿਆਂ ਨੂੰ ਬੇਨਤੀ ਕਰਦਾ, ਸਫਾਈ ਮਜ਼ਦੂਰ ਸੀਵਰਮੈਨ ਕਰਮਚਾਰੀ ਯੂਨੀਅਨ
ਗੋਇਲ ਐਮਐਲਏ ਸਾਹਿਬ ਜਿੰਦਾਬਾਦ,
ਜਿਨ੍ਹਾਂ ਨੇ ਪੰਜਾਬ ਦੀਆਂ ਜਿਹੜੀ ਕੰਟਰੈਕਟ ਦੀ ਪ੍ਰਕਿਰਿਆ, ਪੰਜਾਬ ਦੇ ਪ੍ਰਧਾਨ ਬੇਦੀ ਸਾਹਿਬ ਅਤੇ ਡੀਸੀ ਚੋਪੜਾ ਜੀ, ਅਕਾਊਂਟੈਂਟ ਸਾਹਿਬ, ਬਹੁਤ ਨਹੀਂ ਤਾਂ ਅਸੀਂ ਬਹੁਤ ਕਈ ਵਾਰ ਤਾਂ ਹੜਤਾਲਾਂ ਹੋਈਆਂ, ਕਈ ਵਾਰ ਮੰਗ ਪੱਤਰ ਦਿੱਤੇ ਗਏ। ਐਕਟ ਦੀ ਪ੍ਰਕਿਰਿਆ ਸੀ ਜਿਹੜੀ ਇਸ ਦੋ ਹਜ਼ਾਰ ਇੱਕੀ ਦੇ ਵਿੱਚ ਹੋਈ ਸੀ। ਸੋ ਜਿਨ੍ਹਾਂ ਨੇ ਬੜੇ ਉਤਾਵਲੇ ਹੋ ਕੇ ਪੂਰੇ ਉਸ ਦੇ ਵਿੱਚ ਸਾਨੂੰ ਇਹ ਆਸ਼ਵਾਸਨ ਮਤੇ ਪਾ ਕੇ ਇਹ ਜਿਹੜੀ ਪ੍ਰਕਿਰਿਆ ਨੇਪਰੇ ਚਾੜੀ ਹੈ, ਸਾਰੀ ਹੀ ਨਗਰ ਕੌਂਸਲ ਦਾ ਆਪਸ਼ਨ ਦੇ ਵਿੱਚ ਸਾਡੇ ਬ- ਨਾਭਾ ਨਗਰ ਕੌਂਸਲਾਂ ਨੇ ਜਿੱਥੇ ਤਾਂ ਹਲੇ ਦੋ ਦੋ ਹਜ਼ਾਰ ਰੁਪਇਆ ਪਾ ਕੇ ਮੁੜ ਕੇ ਨੌ ਹੀ ਲਿਆ। ਇਸ ਪੱਖੋਂ ਵੀ ਅਸੀਂ ਭਰਾਵਾਂ ਨੂੰ ਵੀ ਅੱਜ ਹੈ ਜਿਹੜੀ ਉਹ ਲਾਸਟ ਕਿਸ਼ਤ ਹੈ ਜਿਹੜੀ ਉਹ ਅੱਜ ਜਾਰੀ ਕੀਤੀ ਜਾ ਰਹੀ ਹੈ। ਸਹਾਇਕ ਨੇ, ਉਹਨਾਂ ਦਾ ਬੜਾ ਧੰਨਵਾਦ ਕਰਦੇ ਹਾਂ ਕਿ ਆਈਐਚਐਫਐਲ ਦੇ ਵਿੱਚ ਵੀ
ਦਾ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਗੱਲਾਂ ਕਰਨ ਦਾ ਤੁਹਾਡੀ ਹਾਜ਼ਰੀ ਦੇ ਵਿੱਚ ਕਰਾਂਗੇ ਮੀਟਿੰਗ ਲੈ ਕੇ, ਇਹਦੇ ਨਾਲ ਹੋਰ ਵੀ ਬਹੁਤ ਦੁੱਖ ਸੁੱਖ।
ਤੇ ਹੋਰ ਬਹੁਤ ਪਤਵੰਤੇ ਸੱਜਣ ਬੈਠੇ ਨੇ, ਕੱਲੇ ਕੱਲੇ ਦਾ ਨਾਂ ਵੀ ਲੈਣਾ ਮੁਸ਼ਕਲ ਹੋ ਜਾਂਦਾ। ਮੈਨੂੰ ਨਹੀਂ ਪਤਾ ਕਿਉਂ ਨਹੀਂ ਲੱਗਿਆ ਖੁਸ਼ੀ, ਮੈਂ ਤਾਂ ਸਮਝਦਾ ਬਹੁਤ ਵੱਡੀ ਖੁਸ਼ੀ ਹੈ, ਕਿਉਂਕਿ ਇਹ ਮੰਗ ਚੱਲੀ ਆ ਰਹੀ ਸੀ ਕਿ ਸਾਡੇ ਗਲ ਦੇ ਵਿੱਚੋਂ
ਦੇ ਨਾਲ ਉਸ ਤੋਂ ਬਾਅਦ
ਵਧਾਈਆਂ ਜੀ ਤੁਹਾਨੂੰ।
ਜਿਹੜੇ ਜਿਨ੍ਹਾਂ ਨੂੰ ਨਿਯੁਕਤੀ ਪੱਤਰ ਲੱਗੇ ਤੇ ਹੜਤਾਲ ਦੇ ਤੋਂ ਬਾਅਦ ਅਮਰੀਕ ਸਿੰਘ ਜਗਨੇ ਦਾ ਰੌਲਾ ਨਾ ਪਾਓ ਬਈ। ਬੇਨਤੀ ਕਰੂੰਗਾ ਬਦਰੀ ਕਾਲਾ ਸਿੰਘ।
ਰਮਨ ਕੌਰ ਜੀ, ਲਾਡੀ ਤੇਰਾ।
ਸਤਿੰਦਰ ਸਿੰਘ, ਮੇਜਰ ਸਿੰਘ, ਕ੍ਰਿਸ਼ਨ ਸਿੰਘ, ਸੂਰਜ ਕੁਮਾਰ, ਸੂਰਜ ਕੁਮਾਰ,
ਸਫਾਈ ਸੇਵਕੋ ਉਹਦੀ ਹੈਪੀ ਦੀ ਭੈਣ ਜੀ।
ਉਹ ਦੇਖੋ, ਇਸ 'ਚ ਨਹੀਂ ਜਿਹੜਾ ਕੁਛ।
ਤੁਸੀਂ ਤਾਂ ਨਾਲੇ ਖੜੇ ਨੇ।
ਗੁਰਪ੍ਰੀਤ ਕੋਟਾ ਜੀ, ਜਿਹੜੇ ਬਹੁਤ ਹੀ
ਓਕੇ ਓਕੇ ਬਸ।
ਇਹ ਸਫਾਈ ਕਰਮਚਾਰੀ ਹੈਗੇ ਨਗਰ ਕੌਂਸਲ ਲਹਿਰਾਗਾਗਾ ਦੇ, ਜਿਹੜੇ ਕਿ ਪਿਛਲੇ ਲੰਬੇ ਸਮੇਂ ਤੋਂ ਆਊਟਸੋਰਸ ਤੇ ਚੱਲੇ ਆ ਰਹੇ ਤੇ ਪਿਛਲੀਆਂ ਸਰਕਾਰਾਂ ਨੇ ਇੱਕ ਆਊਟਸੋਰਸ ਨਾਂ ਦਾ ਐਸਾ ਫੰਦਾ ਬਣਾ ਲਿਆ ਸੀ ਕਿ ਸਾਰੇ ਲੋਕਾਂ ਨੂੰ ਇੱਕ ਬੰਦੇ ਨੂੰ ਲਗਾਮ ਫੜਾਤੀ ਕਿ ਲੈ ਤੂੰ ਬੰਦੇ ਅੱਗੇ ਸਪਲਾਈ ਕਰ ਦੇ, ਉਹ ਬੰਦਾ ਅੱਗੇ ਸਪਲਾਈ ਕਰ ਦਿੰਦਾ ਸੀ ਤੇ ਉਹ ਸ਼ੋਸ਼ਣ ਕਰਦੇ ਸੀ ਇਹਨਾਂ ਦਾ। ਨਾ ਤਾਂ ਸਮੇਂ ਸਿਰ ਤਨਖਾਹ ਦਿੰਦੇ ਸੀ, ਕਿਉਂਕਿ ਨਗਰ ਕੌਂਸਲਾਂ ਪੈਸੇ ਦਿੰਦੀਆਂ ਸੀ ਆਊਟਸੋਰਸ ਵਾਲੇ ਠੇਕੇਦਾਰ ਨੂੰ ਤੇ ਇਹਨਾਂ ਦੇ ਬਕਾਏ ਨਹੀਂ ਦਿੰਦੇ, ਤੇ ਲੋੜ ਪੈ ਜਾਂਦੀ ਜਦ ਨਹੀਂ ਪੈਸੇ ਦਿੰਦੇ ਸੀ। ਸੋ ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ ਅਸੀਂ ਲੋਕਾਂ ਦੀ ਬਿਹਤਰੀ ਦੇ ਲਈ ਕੰਮ ਕਰ ਰਹੇ ਹਾਂ। ਉਸੇ ਦੇ ਤਹਿਤ ਇਹਨਾਂ ਨੂੰ ਅੱਜ ਕੰਟਰੈਕਟ ਤੇ, ਹੁਣ ਇਹ ਡਾਇਰੈਕਟ ਇਹਨਾਂ ਦਾ ਕੰਟਰੈਕਟ ਹੈ ਜਿਹੜਾ ਉਹ ਪੰਜਾਬ ਸਰਕਾਰ ਦੇ ਨਾਲ ਹੋਇਆ। ਹੁਣ ਪੰਜਾਬ ਸਰਕਾਰ ਦੇ ਰਾਹੀਂ ਹੀ ਇਹਨਾਂ ਨੂੰ ਸਾਰੀਆਂ ਜਿਹੜੀਆਂ ਸਹੂਲਤਾਂ ਉਹ ਮਿਲਣਗੀਆਂ। ਸੋ ਲੰਬੇ ਸਮੇਂ ਤੋਂ ਇਹਨਾਂ ਦੀ ਮੰਗ ਸੀ, ਅੱਜ ਪੰਜਾਹ ਲੋਕਾਂ ਨੂੰ ਅਸੀਂ ਕੰਟਰੈਕਟ ਤੇ ਕੀਤਾ ਤੇ ਉਹਨਾਂ ਨੂੰ ਕੰਟਰੈਕਟ ਦਾ ਜਿਹੜਾ ਕਾਗਜ਼ ਨੇ ਉਹ ਦਿੱਤੇ ਗਏ ਨੇ। ਸੋ ਮੈਂ ਇਹਨਾਂ ਸਾਰਿਆਂ ਨੂੰ, ਕਿਉਂਕਿ ਬਹੁਤ ਲੰਬਾ ਸੰਘਰਸ਼ ਇਹਨਾਂ ਨੇ ਕੀਤਾ ਹੈ ਤੇ ਪਹਿਲਾਂ ਅਸੀਂ ਮੂਣਕ ਖਨੌਰੀ ਵੀ ਦੇ ਚੁੱਕੇ ਹਾਂ, ਅੱਜ ਅਸੀਂ ਇੱਥੇ ਦਿੱਤੇ ਨੇ। ਮੈਂ ਇਹਨਾਂ ਸਾਰਿਆਂ ਨੂੰ, ਕਿਉਂਕਿ ਲੰਬੇ ਸਮੇਂ ਤੋਂ ਜਿਹੜੀ ਮੰਗ ਸੀ ਪੂਰੀ ਹੋਈ ਹੈ, ਮੈਂ ਇਹਨਾਂ ਸਾਰਿਆਂ ਨੂੰ ਵਧਾਈ ਵੀ ਦਿੰਦਾ ਤੇ ਆਸ ਵੀ ਕਰਦਾ ਕਿ ਅੱਗੇ ਨੂੰ ਇਹ ਰੈਗੂਲਰ ਹੈ ਜਿਹੜਾ ਉਹ ਵੀ ਹੋਣਗੇ ਤੇ ਆਪਣੇ ਬੱਚਿਆਂ ਦਾ, ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਹੈ ਜਿਹੜਾ ਉਹ ਸਹੀ ਢੰਗ ਦੇ ਨਾਲ ਕਰ ਸਕਣਗੇ। ਜਿਹੜੀ ਇੱਕ ਹਰ ਸਮੇਂ ਇਹਨਾਂ ਤੇ ਤਲਵਾਰ ਲਟਕਦੀ ਰਹਿੰਦੀ ਸੀ ਕਿ ਆਊਟਸੋਰਸ ਹੈ, ਕਦੇ ਵੀ ਉਹ ਕਦੇ ਕੱਢ ਸਕਦੇ ਸੀ, ਕਦੇ ਕੁਝ ਇਸ ਤਰ੍ਹਾਂ ਦੇ ਹਾਲਾਤ ਹੋ ਸਕਦੇ ਸੀ, ਉਹ ਇਹਨਾਂ ਤੋਂ ਤਲਵਾਰ ਹੈ ਜਿਹੜੀ ਉਹ ਹਟ ਗਈ ਹੈ। ਸੋ ਸਾਰੇ ਇਹਨਾਂ ਦੇ ਪਰਿਵਾਰ ਅੱਜ ਬਹੁਤ ਖੁਸ਼ ਨੇ, ਕੋਈ ਭੰਗੜੇ ਪਾ ਰਿਹਾ, ਕੋਈ ਢੋਲ ਲੈ ਕੇ ਆਏ ਆ, ਹਾਰ ਲੈ ਕੇ ਆਏ ਨੇ। ਸੋ ਇਹਨਾਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ।
ਸਰ, ਜਿਹੜੇ ਕੁਝ ਬੰਦੇ ਰਹਿ ਗਏ ਸੀ, ਜਿਵੇਂ ਇਹਨਾਂ ਨੇ ਜ਼ਾਹਰ ਕੀਤਾ ਵੀ ਐਦਾਂ ਕਰਕੇ ਸਾਨੂੰ ਕੁਝ ਬੰਦਿਆਂ ਨੂੰ ਨਿਯੁਕਤੀ ਪੱਤਰ ਨਹੀਂ ਦਿੱਤੇ ਗਏ, ਤਾਂ ਕੀ ਕਹਿਣਾ ਚਾਹੋਗੇ?
ਬੇਨਤੀ ਕਰੂੰਗਾ ਸਾਡੇ।
ਦੇਖੋ, ਇਹਦੇ 'ਚ ਇੱਕ ਸਿਸਟਮ ਹੁੰਦਾ ਹੈ, ਕੋਈ ਕੁਆਲੀਫਿਕੇਸ਼ਨਾਂ ਹੁੰਦੀਆਂ ਨੇ, ਉਹ ਜੋ ਉਸ ਦੇ ਵਿੱਚ ਕ੍ਰਾਈਟੇਰੀਆ ਦੇ ਵਿੱਚ ਆਉਂਦੇ ਸੀ, ਉਹਨਾਂ ਲੋਕਾਂ ਨੂੰ ਤਾਂ ਅੱਜ ਕੰਟਰੈਕਟ ਤੇ ਕਰਤਾ। ਬਾਕੀ ਕੋਈ ਗੱਲ ਨਹੀਂ, ਉਹ ਵੀ ਆਪਣੀ ਨੇ, ਜੇ ਉਹਨਾਂ ਦਾ ਜੋ ਵੀ ਹੈ ਬਣਾ ਕੇ ਅਸੀਂ ਭੇਜਤਾ। ਅਸੀਂ ਉਹਨਾਂ ਦੀ ਕੁਆਲੀਫਿਕੇਸ਼ਨ ਦੇ ਮੁਤਾਬਕ ਉਹਨਾਂ ਨੂੰ ਵੀ ਇੱਥੇ ਐਡਜਸਟ ਕਰਨ ਦੀ ਪੂਰੀ ਕੋਸ਼ਿਸ਼ ਅਸੀਂ ਕਰਾਂਗੇ।
ਸਰ, ਇੱਕ ਹੈਪੀ ਸਿਸਟਰ ਬਾਰੇ ਕਿਹਾ ਜਾਂਦਾ ਸਾਈਨ ਬਾਕੀ, ਇਹਦੇ ਬਾਰੇ ਕੀ ਕਹਿਣਾ ਸਰ?
ਇਹ ਥਾਂ ਸਾਈਨਾਂ ਦੀ ਕੋਈ ਗੱਲ ਜੋ ਹੈ ਨਾ, ਮੈਨੂੰ ਹਲੇ ਗੱਲ ਦਾ ਨਹੀਂ ਪਤਾ ਵੀ ਕੀ ਗੱਲ ਹੈ, ਸਾਈਨ ਕਾਹਦੇ ਰਹਿੰਦੇ ਨੇ। ਜੇ ਕੋਈ ਸਾਈਨਾਂ ਨਾਲ ਕੰਮ ਚੱਲਦਾ, ਪਰ ਲਿਖਿਆ ਸਾਈਨਾਂ ਤੇ ਉਹੀ ਜਾਊਗਾ ਜੋ ਐਜ ਪਰ ਰਿਕਾਰਡ ਨਗਰ ਕੌਂਸਲ ਹੋਊਗੀ। ਉਹਦੇ 'ਚ ਜੋ ਵੀ ਅੱਜ ਹੀ ਕਹਿੰਦਾ ਨਾ ਮੈਂ, ਅੱਜ ਹੀ ਹੋ ਜਾਊਗਾ ਸਾਰਾ ਕੁਝ।
ਸਰ, ਇੱਕ ਸੱਚ ਸੀਵਰੇਜ ਦੀਆਂ ਮਸ਼ੀਨਾਂ ਬਾਰੇ ਗੱਲ ਕਹੀ ਹੈ ਵੀ ਸੀਵਰੇਜ ਦੀ।
ਸੀਵਰੇਜ ਦੀਆਂ ਮਸ਼ੀਨਾਂ ਦੇ ਅਨਫੋਰਚੂਨੇਟਲੀ ਮੁੰਡਾ ਹੈਪੀ ਇੱਥੇ ਸੀਵਰੇਜ ਦੇ ਵਿੱਚ ਜ਼ਹਿਰੀਲੀ ਗੈਸ ਚੜ੍ਹਨ ਕਾਰਨ ਉਹ ਸ਼ਹੀਦ ਹੋ ਗਿਆ ਸੀ। ਬਹੁਤ ਦੁੱਖ ਹੈ, ਨੌਜਵਾਨ ਮੁੰਡਾ ਸੀ, ਬੜਾ ਪੁਸ਼ਿੰਗ ਸੀ ਉਹ, ਸਾਰਾ ਸ਼ਹਿਰ ਉਸ ਦੀ ਤਾਰੀਫ ਕਰਦਾ ਹੈ। ਉਹ ਚਲਾ ਗਿਆ, ਉਹਨੂੰ ਵਾਪਸ ਨਹੀਂ ਲਿਆ ਸਕਦੇ। ਪਰ ਅਸੀਂ ਪੰਜਾਬ ਸਰਕਾਰ ਨੇ ਉਸ ਤੋਂ ਬਾਅਦ ਇੱਕ ਫੈਸਲਾ ਕੀਤਾ ਹੈ। ਸਾਡੀ ਮੀਟਿੰਗ ਹੋਈ, ਸਾਡੇ ਮੰਤਰੀ ਸਾਹਿਬ ਸਰਦਾਰ ਬਲਕਾਰ ਸਿੰਘ ਜਿਹੜੇ ਲੋਕਲ ਬਾਡੀਜ਼ ਦੇ ਮੰਤਰੀ ਨੇ, ਸਾਡੀ ਸਾਰਿਆਂ ਦੀ ਮੀਟਿੰਗ ਹੋਈ। ਉੱਥੇ ਮੈਂ ਇਹ ਗੱਲ ਚੱਕੀ ਵੀ ਸੀਵਰਮੈਨਾਂ ਨੂੰ ਕਿਸ ਤਰੀਕੇ ਦੇ ਹਾਲਾਤਾਂ ਦੇ ਵਿੱਚੋਂ ਦੀ ਲੰਘਣਾ ਪੈਂਦਾ। ਸੋ ਉਸੇ ਸਮੇਂ ਫੈਸਲਾ ਹੋ ਗਿਆ ਤੇ ਬਿਆਲੀ ਕਰੋੜ ਰੁਪਏ ਦੀਆਂ ਮਸ਼ੀਨਾਂ ਪੰਜਾਬ ਸਰਕਾਰ ਨੇ ਖਰੀਦ ਲਈਆਂ। ਆਉਣ ਵਾਲੇ ਕੁਝ ਸਮੇਂ ਦੇ ਵਿੱਚ ਸਾਰੀਆਂ ਕਮੇਟੀਆਂ ਦੇ ਵਿੱਚ ਮਸ਼ੀਨਾਂ ਆ ਜਾਣਗੀਆਂ ਐਜ ਪਰ ਰਿਕੁਆਇਰਮੈਂਟ। ਸੋ ਹੁਣ ਸੀਵਰਮੈਨਾਂ ਨੂੰ ਸੀਵਰ ਦੇ ਵਿੱਚ ਵੜਨ ਦੀ ਲੋੜ ਨਹੀਂ ਪੈਗੀ, ਸਾਰੀਆਂ ਸਫਾਈ ਮਸ਼ੀਨਾਂ ਕਰਨਗੇ।
ਕੀ ਨਾਮ ਹੈ ਜੀ?
ਸੁਖਵਿੰਦਰ ਸਿੰਘ ਜੀ, ਲੋਕਲ ਪ੍ਰਧਾਨ ਸਫਾਈ ਸੇਵਕ ਯੂਨੀਅਨ ਲਹਿਰਾਗਾਗਾ ਜੀ।
ਸੁਖਵਿੰਦਰ ਸਿੰਘ, ਅੱਜ ਜਿਹੜਾ ਪ੍ਰੋਗਰਾਮ ਰੱਖਿਆ ਗਿਆ ਹੈ, ਕਿੰਨੇ ਮੁਲਾਜ਼ਮਾਂ ਨੂੰ ਜਿਹੜਾ ਪੱਕਾ ਕੀਤਾ ਜਾ ਰਿਹਾ, ਕੀ ਕਹਿਣਾ?
ਅੱਜ ਦਾ ਦਿਨ ਜੀ ਇਹ ਸਾਡੇ ਲਈ ਸਫਾਈ ਸੇਵਕਾਂ ਲਈ ਬਹੁਤ ਭਾਗਾਂ ਭਰਿਆ ਦਿਨ ਹੈ ਜੀ, ਤੇ ਆਮ ਆਦਮੀ ਪਾਰਟੀ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਜੀ, ਜਿਨ੍ਹਾਂ ਨੇ ਸਾਡੀ ਅੱਜ ਸਤਾਈ ਸਾਲਾਂ ਬਾਅਦ ਜੀ, ਅਸੀਂ ਤਾਂ ਬੇੜਾ ਹੀ ਕਹਾਂਗੇ ਇਹਨੂੰ ਵੀ ਸਾਡਾ ਬੇੜਾ ਤਾਰਿਆ ਗਿਆ ਜੀ। ਸਤਾਈ ਸਾਲ ਹੋ ਗਏ ਸੀ ਸਾਡੇ ਇੱਥੇ ਬ੍ਰੇਕ ਲੱਗੇ ਹੋਏ ਸੀ ਨਗਰ ਕੌਂਸਲ ਲਹਿਰਾ ਦੇ ਵਿੱਚ ਜੀ। ਬਹੁਤ ਭਰਤੀਆਂ ਹੋਈਆਂ ਜੀ, ਜਦੋਂ ਵੀ ਸਰਕਾਰਾਂ ਦੀ ਭਰਤੀ ਹੁੰਦੀ ਸੀ, ਪਰ ਸਾਡੇ ਇਸ ਦੇ ਸ਼ਹਿਰ ਲਹਿਰਾਗਾਗਾ ਦੇ ਵਿੱਚ ਮਾਨ ਸਰਕਾਰ ਦੀ ਸਰਕਾਰ ਹੋਣ ਕਾਰਨ, ਉਹਨਾਂ ਦੀ ਬਦੌਲਤ ਇੱਥੇ ਐਮ ਐਲ ਏ ਸਾਹਿਬ ਬਰਿੰਦਰ ਗੋਇਲ ਜੀ ਸਦਕਾ ਦੇ ਕਾਰਨ, ਮੈਡਮ ਕਾਂਤਾ ਗੋਇਲ ਜੀ ਪ੍ਰਧਾਨ ਨੇ ਜਿਹੜੇ ਨਗਰ ਕੌਂਸਲ ਲਹਿਰਾਗਾਗਾ ਦੇ, ਉਹਨਾਂ ਦੇ ਕਾਰਨ ਜੀ, ਤੇ ਪ੍ਰਸ਼ਾਸਨ ਸਾਡਾ ਈਓ ਸਾਹਿਬ ਹੋ ਗਏ, ਅਕਾਊਂਟੈਂਟ ਸਾਹਿਬ ਹੋ ਗਏ, ਜਿਹੜੇ ਵੀ ਇਸ ਦੇ ਸੰਬੰਧਿਤ ਅਫਸਰ ਨੇ ਜੀ, ਸਾਰਿਆਂ ਦਾ ਅਸੀਂ ਦਿਲੋਂ ਧੰਨਵਾਦ ਕਰਦੇ ਜੀ। ਉਹਨਾਂ ਦੇ ਕਾਰਨ ਅੱਜ ਅਸੀਂ ਇਹ ਜੋ ਨਿਯੁਕਤੀ ਪੱਤਰ ਨੇ ਲੈਣ ਜਾ ਰਹੇ ਹਾਂਗੇ ਜੀ।
ਮੁਲਾਜ਼ਮ ਹਮਾਰਾ। ਕੀ ਨਾਮ ਹੈ ਜੀ? ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਭਾਰਤ ਬੇਦੀ ਹੈ, ਮੈਂ ਸਫਾਈ ਸੇਵਕ ਯੂਨੀਅਨ ਜ਼ਿਲ੍ਹੇ ਦਾ ਪ੍ਰਧਾਨ ਹਾਂ ਜੀ।
ਭਾਰਤ ਜੀ, ਕੀ ਕਹਿਣਾ ਚਾਹੋਗੇ, ਵੱਡੇ ਸੰਘਰਸ਼ ਤੋਂ ਬਾਅਦ ਅੱਜ ਨਿਯੁਕਤੀ ਪੱਤਰ ਮਿਲਣ ਜਾ ਰਿਹਾ ਤੁਹਾਨੂੰ?
ਦੇਖੋ ਜੀ, ਅਸੀਂ ਬਹੁਤ ਧੰਨਵਾਦੀ ਹਾਂ ਸਾਡੀ ਸਫਾਈ ਸੇਵਕ ਯੂਨੀਅਨ ਪੰਜਾਬ ਦੇ ਅਸ਼ੋਕ ਸਾਰਵਾਨ ਜੀ ਦੇ ਅਤੇ ਰਮੇਸ਼ ਗਿਆਚੰਦ ਜੀ ਦੇ, ਕੁਲਦੀਪ ਸ਼ਰਮਾ ਜੀ ਨੇ ਦੇ। ਅਸੀਂ ਲੰਬੇ ਸਮੇਂ ਤੋਂ ਸੰਘਰਸ਼ ਕਰਦੇ ਆ ਰਹੇ ਸੀ ਸਫਾਈ ਸੇਵਕ ਪੂਰੇ ਪੰਜਾਬ ਦੇ ਵਿੱਚ ਵੀ ਸਫਾਈ ਸੇਵਕਾਂ ਨੂੰ ਠੇਕੇਦਾਰੀ ਸਿਸਟਮ ਵਾਲਿਆਂ ਨੂੰ ਕੰਟਰੈਕਟ ਤੇ ਕੀਤਾ ਜਾਵੇ, ਕੰਟਰੈਕਟ ਵਾਲਿਆਂ ਨੂੰ ਪੱਕਾ ਕੀਤਾ ਜਾਵੇ। ਸਾਡੀ ਇਹ ਲਹਿਰਾ ਗਾਗੇ ਦੇ ਵਿੱਚ ਜਿਹੜੀ ਅੱਜ ਸਫਾਈ ਸੇਵਕਾਂ ਨੂੰ ਕੰਟਰੈਕਟ ਦੇ ਆਰਡਰ ਮਿਲਣ ਜਾ ਰਹੇ ਹਨ, ਇਹ ਸਾਡੀ ਮਿਹਨਤ ਦਾ ਸਦਕਾ ਹੈ, ਸਾਰੇ ਸਫਾਈ ਸੇਵਕਾਂ ਦਾ ਸਾਡੀ ਮਿਹਨਤ ਦਾ ਫਲ ਸਾਨੂੰ ਮਿਲ ਰਿਹਾ। ਸਾਡੇ ਲਈ ਅੱਜ ਬੜੇ ਖੁਸ਼ੀਆਂ ਭਰਿਆ ਦਿਨ ਹੈ ਇਹ। ਅਸੀਂ ਧੰਨਵਾਦ ਕਰਦੇ ਹਾਂ ਐਮ ਐਲ ਏ ਸਾਹਿਬ ਦਾ ਤੇ ਪ੍ਰਧਾਨ ਜੀ ਦਾ, ਐਮ ਸੀ ਸਾਹਿਬਾਨਾਂ ਦਾ ਅਤੇ ਈਓ ਸਾਹਿਬ ਦਾ, ਕੋਡੈਂਟ ਸਾਹਿਬ ਦਾ, ਸੈਂਟਰ ਇੰਸਪੈਕਟਰ ਦਾ, ਤੇ ਬਹੁਤ ਬਹੁਤ ਵਧਾਈ ਸਾਰੇ ਸ਼ਹਿਰ ਨਿਵਾਸੀਆਂ ਨੂੰ ਸਫਾਈ ਸੇਵਕਾਂ ਵੱਲੋਂ ਤੇ ਸਫਾਈ ਸੇਵਕ ਯੂਨੀਅਨ ਵੱਲੋਂ। ਧੰਨਵਾਦ ਜੀ।
ਹਰੀਰਾਮ ਭੱਟੀ ਜੀ।
ਭੱਟੀ ਸਾਹਿਬ, ਜਿਹੜਾ ਅੱਜ ਪ੍ਰੋਗਰਾਮ ਰੱਖਿਆ ਗਿਆ ਹੈਗਾ, ਅੱਜ ਮੁਲਾਜ਼ਮਾਂ ਨੂੰ ਜਿਹੜਾ ਉਹ ਲੈਟਰ ਮਿਲ ਰਿਹਾ, ਨਿਯੁਕਤੀ ਲੈਟਰ ਮਿਲ ਰਿਹਾ, ਕੀ ਕਹਿਣਾ ਚਾਹੁੰਦੇ?
ਬੜੀ ਖੁਸ਼ੀ ਹੈ ਵੈਸੇ ਤਾਂ ਕਿ ਅੱਜ ਜੋ ਸਰਕਾਰ ਨੇ ਦੋ ਹਜ਼ਾਰ ਇੱਕੀ ਦੇ ਵਿੱਚ ਪਾਸ ਕੀਤਾ ਸੀ ਕਿ ਸਫਾਈ ਸੇਵਕਾਂ ਨੂੰ ਨਿਯੁਕਤੀ ਪੱਤਰ ਇਹਨਾਂ ਨੂੰ ਕੰਟਰੈਕਟ ਤੇ ਕੀਤਾ ਜਾਣਾ, ਕਿਉਂਕਿ ਕੰਟਰੈਕਟ ਦੀ ਪ੍ਰਕਿਰਿਆ ਸਰਕਾਰ ਵੱਲੋਂ ਇਕੱਲੇ ਸਫਾਈ ਸੇਵਕਾਂ ਤੇ ਹੈ ਕਿ ਕੰਟਰੈਕਟ ਤੋਂ ਬਾਅਦ ਉਸ ਤੋਂ ਬਾਅਦ ਰੈਗੂਲਰ ਕੀਤਾ ਜਾਣਾ। ਕੋਈ ਵੀ ਅਜਿਹਾ ਅਦਾਰਾ ਨਹੀਂ ਹੈਗਾ ਜਿੱਥੇ ਇਸ ਪ੍ਰਕਿਰਿਆ ਰਾਹੀਂ ਕੰਟਰੈਕਟ ਤੋਂ ਬਾਅਦ ਰੈਗੂਲਰ ਕੀਤਾ ਜਾਵੇ। ਖੁਸ਼ੀ ਦੀ ਗੱਲ ਤਾਂ ਹੈ, ਲੇਕਿਨ ਸਾਡੇ ਕੁਝ ਬੰਦੇ ਰਹਿ ਗਏ ਨੇ ਜਿਹੜੇ ਉੱਥੇ। ਮੈਂ ਇਹ ਗੱਲ ਜ਼ਰੂਰ ਕਹਾਂਗਾ ਕਿ ਇੱਥੋਂ ਦੀ ਜਿਹੜੀ ਪ੍ਰਕਿਰਿਆ ਹੈ ਨਿਯੁਕਤੀ ਪੱਤਰ ਦੇਣ ਦੀ, ਜੋ ਰੋਸਟਰ ਬਣਾਇਆ ਸੀ ਹਰ ਕਮੇਟੀ ਪੰਜਾਬ ਦੀ ਵਿੱਚ ਜਿੰਨੇ ਵੀ ਸਫਾਈ ਸੇਵਕ ਕੰਮ ਕਰ ਰਹੇ ਨੇ ਸਾਰਿਆਂ ਨੂੰ ਨਿਯੁਕਤੀ ਪੱਤਰ ਦਿੱਤੇ ਗਏ ਨੇ, ਲੇਕਿਨ ਇੱਥੋਂ ਕਿਸੇ ਹੋਰ ਅਜਿਹੇ ਵਿੱਚ ਪਾਏ ਗਏ ਨੇ ਜਿਹੜੇ ਨੇ ਕਦੇ ਨਗਰ ਕੌਂਸਲ ਦੇ ਦਫ਼ਤਰ ਦਾ ਮੂੰਹ ਨਹੀਂ ਦੇਖਿਆ। ਜਾਂ ਤਾਂ ਉਹ ਆਪਣੀ ਸਫਾਈ ਤੇ ਆਉਣ, ਲੇਕਿਨ ਇੱਥੇ ਕੁਝ ਹੋਰ ਨਜ਼ਰ ਆ ਰਿਹਾ, ਉਸ ਗੱਲ ਦੀ ਅਸੀਂ ਨਿਖੇਧੀ ਕਰਦੇ ਹਾਂ। ਖੁਸ਼ੀ ਇਸ ਗੱਲ ਦੀ ਵੀ ਹੈ ਕਿ ਇਹਨਾਂ ਸਫਾਈ ਸੇਵਕਾਂ ਨੇ ਵੀਹ ਵੀਹ ਸਾਲ ਠੇਕੇਦਾਰੀ ਸਿਸਟਮ ਦੇ ਅੰਡਰ ਰਹਿ ਕੇ ਇਸ ਸ਼ਹਿਰ ਨੂੰ ਸਾਫ਼ ਰੱਖਿਆ।
ਕਿੰਨੇ ਕੁ ਮੁਲਾਜ਼ਮਾਂ ਨੂੰ ਮਿਲਿਆ?
ਘੱਟੋ ਘੱਟ ਅਠਾਰਾਂ ਉੱਨੀ ਜਿਹੜੇ ਹੈਗੇ ਆ ਉਹ ਮੁਲਾਜ਼ਮ ਜਿਨ੍ਹਾਂ ਦੇ ਨਾਲ ਬਹੁਤ ਹੀ ਬੇਇਨਸਾਫੀ ਹੋਈ ਹੈ, ਮੈਂ ਕਹਿ ਸਕਦਾ।
ਮਿਲਣਾ ਕਿੰਨਿਆਂ ਨੂੰ?
ਇਕਤਾਲੀ ਬੰਦੇ ਆ ਜੀ ਜਿਹੜੇ ਸਫਾਈ ਸੇਵਕ। ਉਸ ਤੋਂ ਬਾਅਦ ਇਹਨਾਂ ਨੇ ਜੋ ਰੱਖੇ ਆ ਵਿੱਚ ਉਹਨਾਂ ਬਾਰੇ ਨਹੀਂ ਪਤਾ।
ਸਰ, ਕੀ ਨਾਮ ਹੈ ਤੁਹਾਡਾ?
ਅ, ਮੇਰਾ ਨਾਮ ਸੰਦੀਪ ਬਾਲੀ ਜੀ, ਅ, ਪੰਜਾਬ ਸਫਾਈ ਕਰਮਚਾਰੀ ਯੂਨੀਅਨ ਸੀਨੀਅਰ ਮੀਤ ਪ੍ਰਧਾਨ ਪੰਜਾਬ and vice chairman Punjab Dhuna Sahib trust Amritsar Bhagwan Valmiki Ashram. ਹਾਂਜੀ,
ਅੱਜ ਲਹਿਰਾਗਾਗਾ ਪਹੁੰਚੇ ਹੋ, ਕਿਸ ਪਰਪਸ ਲਈ ਹੈ ਜਿਹੜਾ ਪ੍ਰੋਗਰਾਮ?
ਅ, ਲਹਿਰਾਗਾਗਾ ਦੇ ਵਿੱਚ ਪਹੁੰਚੇ ਆ ਜੀ ਅ, ਕਿ ਜਿਹੜੇ ਪੰਜਾਬ ਸਰਕਾਰ ਦਾ ਜਿਹੜਾ ਪੱਤਰ ਸੀਗਾ ਅਠਾਰਾਂ ਛੇ ਦੋ ਹਜ਼ਾਰ ਇੱਕੀ ਨੂੰ ਜਾਰੀ ਕੀਤਾ ਸੀਗਾ ਕਿ ਜਿੰਨੇ ਵੀ ਸਫਾਈ ਕਰਮਚਾਰੀ ਤੇ ਸੀਵਰਮੈਨ ਨੇਗੇ ਵੀ ਉਹਨਾਂ ਨੂੰ ਕੰਟਰੈਕਟ ਬੇਸ ਤੇ ਕੀਤਾ ਜਾਵੇ। ਬਟ ਮੈਂ ਖੁਸ਼ੀ ਤਾਂ ਇਸ ਚੀਜ਼ ਦੀ ਕਹਿ ਨਹੀਂ ਸਕਦਾ ਹੈਗਾ, ਦੋ ਹਜ਼ਾਰ ਇੱਕੀ ਦੇ ਵਿੱਚ ਪੱਤਰ ਜਾਰੀ ਹੋਇਆ ਹੈ ਤਾਂ ਜਿਹੜਾ ਸਾਡਾ ਸਫਾਈ ਕੰਮ ਆ ਤੇ ਸੀਵਰਮੈਨ ਕੰਮ ਆਇਆ ਉਹ ਦੋ ਹਜ਼ਾਰ ਚੌਵੀ ਦੇ ਵਿੱਚ ਕੀਤਾ ਜਾ ਰਿਹਾ ਹੈ। ਇਹਦੇ ਵਿੱਚ ਵੀ ਬੜੀਆਂ ਨਲਾਇਕੀਆਂ ਨੇਗੀਆਂ, ਜਿਹਦੇ ਵਿੱਚ ਸਰਕਾਰ ਵੱਲੋਂ ਸਾਡੇ ਸਫਾਈ ਕਰਮਚਾਰੀਆਂ ਦੇ ਉੱਤੇ ਰੋਸਟਰ ਲਗਾਇਆ ਗਿਆ ਹੈ, ਜਿਹਨੂੰ ਅਸੀਂ ਇੱਕ ਰਾਖਵਾਂਕਰਨ ਕਹਿੰਦੇ ਆ, ਜਿਹਦੇ ਵਿੱਚ ਇਹਨਾਂ ਨੇ ਅੱਧੀਆਂ ਸੀਟਾਂ ਜਨਰਲ ਕੈਟਾਗਰੀ ਨੂੰ, ਅੱਧੀਆਂ ਬੀਸੀ ਨੂੰ, ਅੱਧੀਆਂ ਹੈਂਡੀਕੈਪਟ ਕੋਟੇ ਨੂੰ ਇਹਨਾਂ ਨੂੰ ਵੰਡ ਦਿੱਤੀਆਂ ਗਈਆਂ ਨੇਗੀਆਂ। ਤੇ ਲਹਿਰਾਗਾਗਾ ਦਾ ਜਿਹੜਾ ਸਟਾਫ ਹੈ ਜਾਂ ਮਤਲਬ ਇਹਨਾਂ ਦਾ ਜਿਹੜਾ ਹਾਊਸ ਵੱਲੋਂ ਮਤਾ ਜਿਹੜਾ ਪਾਇਆ ਗਿਆ ਹੈ, ਮੈਂ ਉਹਦੇ ਨਾਲ ਵੈਸੇ ਬਿਲਕੁਲ ਵੀ ਸਹਿਮਤ ਨਹੀਂ ਹੈਗਾ। ਇਹਦੇ ਵਿੱਚ ਸਾਡੇ ਲਗਭਗ ਅੱਧੇ ਕਰਮਚਾਰੀ ਤਾਂ ਜਿਹੜੇ ਹੈਗੇ ਨੇਗੇ ਵਾਂਝੇ ਰਹਿ ਗਏ ਨੇਗੇ। ਤਾਂ ਮੈਂ ਮਤਲਬ ਹਾਰ ਇਹਨਾਂ ਨੇ ਮੇਰੇ ਚਲੋ ਪਾਏ ਨੇਗੇ, ਮੈਂ ਬਟ ਮੈਨੂੰ ਇਸ ਚੀਜ਼ ਦੀ ਖੁਸ਼ੀ ਨਹੀਂ ਹੈਗੀ ਇੱਕ ਪਰਸੈਂਟ ਵੀ ਕਿ ਵੀ ਮੈਂ ਇਹ ਹਾਰ ਪਵਾਉਣਾ ਚਾਹੁੰਦਾ ਸੀਗਾ, ਕਿਉਂ ਜਦੋਂ ਤੱਕ ਜਿੰਨੇ ਵੀ ਸਾਡੇ ਸਫਾਈ ਕਾਮੇ ਨੇਗੇ, ਸੀਵਰਮੈਨ ਕਾਮੇ ਨੇਗੇ, ਜਿੰਨੇ ਉਰੇ ਕੀਰਤ ਦਾ ਕੰਮ ਕਰ ਰਹੇ ਨੇਗੇ, ਦੇਖੋ ਗੰਦਗੀ ਦਾ ਕੰਮ ਕਰ ਰਹੇ ਨੇਗੇ, ਉਹਨਾਂ ਦੇ ਵਿੱਚੋਂ ਹਾਲੇ ਵੀ ਸਾਡੇ ਅੱਧੇ ਸਫਾਈ ਕਰਮਚਾਰੀ ਰਹਿ ਗਏ ਨੇਗੇ।
ਕਿੰਨੇ ਕੁ ਕਰਮਚਾਰੀ ਰਹਿ ਗਏ ਤੇ ਕਿੰਨੇ ਕੁ ਨੂੰ ਜਿਹੜਾ?
ਲਗਭਗ ਅਠਾਰਾਂ ਬੰਦੇ ਉਰੇ ਜਿਹੜੇ ਹੈਗੇ ਨੇਗੇ ਇਸ ਚੀਜ਼ ਤੋਂ ਵਾਂਝੇ ਨੇਗੇ। ਤਾਂ ਮੈਂ ਉਰੇ ਦੇ ਜਿਹੜੇ ਐਮ ਐਲ ਏ ਵਰਿੰਦਰ ਗੋਇਲ ਜੀ ਨੇਗੇ, ਉਹਨਾਂ ਨੂੰ ਇਹ ਚੀਜ਼ ਦੀ ਮੰਗ ਵੀ ਕਰਦਾ ਆ ਤੇ ਚਲੋ ਆਸ ਵੀ ਕਰਦਾ ਆ ਤੇ ਵੀ ਇਹਨਾਂ ਦਾ ਵੀ ਜਿਹੜਾ ਮਤਾ ਆ ਵੀ ਉਹ ਜਲਦੀ ਤੋਂ ਜਲਦੀ ਪਾ ਕੇ ਪ੍ਰਵਾਨ ਕੀਤਾ ਜਾਊਗਾ।
ਇੱਕ ਜੋ ਹੈਪੀ ਸੀ ਮੁੰਡਾ, ਡੈਥ ਹੋ ਗਈ, ਤੇ ਕੀ ਲੱਗਦਾ ਉਹਨਾਂ ਦੀ ਸਿਸਟਰ ਨੂੰ ਵੀ ਪਿੱਛੇ ਰੱਖਿਆ ਗਿਆ, ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਨਹੀਂ, ਬਿਲਕੁਲ ਉਹਦੇ ਵਿੱਚ ਵੀ ਸਾਡੇ ਨਾਲ ਜਿਹੜੀ ਉਰੇ ਹੈਗੀ ਹੈ ਤਾਂ ਬੜੀ ਨਾਇਨਸਾਫੀ ਵਾਲਾ ਵਿਤਕਰਾ ਹੋਇਆ ਹੈ। ਤਾਂ ਉਰੇ ਜਦੋਂ ਸਾਡਾ ਧਰਨਾ ਲੱਗਿਆ ਹੋਇਆ ਸੀਗਾ, ਮੇਰੇ ਨਾਲ ਸਾਡੇ ਪੰਜਾਬ ਦੇ ਸਰਪ੍ਰਸਤ ਸ਼੍ਰੀ ਧੁਲੀਆ ਰਾਮ ਜੀ ਖੜੇ ਨੇਗੇ, ਤਾਂ ਲਗਭਗ ਇਹਨਾਂ ਦੀ ਤਬੀਅਤ ਵੀ ਬੜੀ ਖਰਾਬ ਸੀਗੀ। ਅਸੀਂ ਸੱਤ ਦਿਨ ਉਰੇ ਲਗਾਤਾਰ ਆਉਂਦੇ ਰਹੇ ਹਾਂ ਤੇ ਧਰਨਾ ਜਿਹੜਾ ਪ੍ਰੋਟੈਸਟ ਸੀਗਾ, ਪੰਜਾਬ ਦੀਆਂ ਲਾਗੇ ਦੀਆਂ ਜਿੰਨੀ ਵੀ ਕਮੇਟੀ ਸਾਰੀਆਂ ਉਰੇ ਪਹੁੰਚੀਆਂ ਹੋਈਆਂ ਸੀਗੀਆਂ। ਤਾਂ ਇਹਨਾਂ ਨੇ ਉਰੇ ਮਤਾ ਜ਼ਰੂਰ ਪਾ ਦਿੱਤਾ ਸੀਗਾ। ਤਾਂ ਉਦੋਂ ਇਹਨਾਂ ਨੇ ਕਿਹਾ ਸੀਗਾ ਕਿ ਜਿਹੜੀ ਉਰੇ ਦੇ ਮਤਲਬ ਉਹਨਾਂ ਦੀ ਸਿਸਟਰ ਹੈ ਵੀ ਉਹਨੂੰ ਪੱਕੀ ਜੋਬ ਦਿੱਤੀ ਜਾਊਗੀ। ਜਦੋਂ ਉਰੇ ਮਤਾ ਪਾਉਣ ਤੋਂ ਬਾਅਦ ਜਦੋਂ ਮੈਂ ਡਾਇਰੈਕਟਰ ਸਾਹਿਬ ਨਾਲ ਗੱਲ ਕਰੀ ਤਾਂ ਉੱਥੇ ਜਾ ਕੇ ਜਦੋਂ ਸੁਣਿਆ ਤਾਂ ਉੱਥੇ ਕੁਝ ਜਿਹੜੇ ਸਿੱਟੇ ਸੀਗੇ ਇਸ ਚੀਜ਼ ਦੇ ਹੋਰ ਸੀਗੇ। ਡਾਇਰੈਕਟਰ ਸਾਹਿਬ ਵੱਲੋਂ ਕਿਹਾ ਗਿਆ ਕਿ ਵੀ ਤੁਹਾਡੇ ਜਿਹੜਾ ਲੋਕਲ ਏਡੀਸੀ ਆ ਉੱਥੇ, ਉਹਦੇ ਵੱਲੋਂ ਲਿਖ ਕੇ ਭੇਜਿਆ ਗਿਆ ਹੈ ਕਿ ਵੀ ਜਿਹੜਾ ਹੈਪੀ ਸੀਗਾ ਮੁੰਡਾ, ਤਾਂ ਉਹਨੇ ਤਾਂ ਉਹ ਤਾਂ ਪ੍ਰਾਈਵੇਟ ਕੰਮ ਕਰਦਾ ਪਿਆ ਸੀਗਾ। ਵੀ ਸਾਡੇ ਨਾਲ ਦੇਖੋ ਇਹ ਚੀਜ਼ ਦਾ ਵੀ ਬੜਾ ਧੱਕਾ ਹੋ ਰਿਹਾ ਹੈ। ਤੇ ਅੱਜ ਮੈਂ ਉਰੇ ਆਇਆ ਹਾਂ ਤੇ ਮੇਰੇ ਨਾਲ ਭਵਾਨੀਗੜ੍ਹ ਹੈਗਾ ਆ, ਧੂਰੀ ਹੈ, ਬਰਨਾਲਾ ਹੈ ਤੇ ਅਮਰਗੜ੍ਹ ਹੈ, ਮਲੇਰਕੋਟਲਾ ਹੈ ਤੇ ਸੁਨਾਮ ਹੈ ਤੇ ਸੰਗਰੂਰ ਹੈ ਤੇ ਮੈਂ ਖੁਦ ਨਾਭੇ ਤੋਂ ਆਇਆ ਹਾਂ। ਤਾਂ ਲਗਭਗ ਲਾਗੇ ਦੀਆਂ ਜਿੰਨੀ ਵੀ ਕਮੇਟੀਆਂ ਨੇਗੀਆਂ ਸਾਡੀਆਂ ਉਰੇ ਮੌਜੂਦ ਨੇਗੀਆਂ। ਤੇ ਮੈਂ ਸਾਡੇ ਮਾਨਯੋਗ ਵਰਿੰਦਰ ਗੋਇਲ ਜੀ ਐਮ ਐਲ ਏ ਸਾਹਿਬ ਨਾਲ ਵੀ ਇਹ ਚੀਜ਼ ਦੀ ਗੱਲ ਕਰਨੀ ਹੈ ਤੇ ਦੇਖਦੇ ਹਾਂ ਵੀ ਉਹ ਗੱਲ ਤੋਂ ਬਾਅਦ ਕੀ ਕਹਿੰਦੇ ਨੇਗੇ।
ਡਾਇਰੈਕਟਰ ਨੂੰ ਰਿਪੋਰਟ ਇੱਥੇ ਹੀ ਗਈ।